ਹਾਂ, ਕਿੱਥੇ ਗਏ ਸੀ ਕੱਲ੍ਹ? ਸਮਾਣੇ ਨਹੀਂ ਗਏ, ਕਿਤੇ ਹੋਰ ਗਏ ਸੀ।
ਪੁੱਛਣਾ ਪਵਾਣ ਬਾਬੇ ਤੋਂ, ਬੱਬੂ ਪੈਸੇ ਦੇਗਾ ਕਿ ਨਹੀਂ?
ਅੱਛਾ। ਸਹੁਰੇ ਜਾ ਕੇ ਆਏ ਲੱਗਦਾ ਬਾਪੂ ਮੇਰਾ। ਦੇਖੀਂ ਕਿਵੇਂ ਪਿਆ ਥੱਕ ਕੇ ਲੋਈ ਲੈ ਕੇ ਪਿਆ। ਹਉ।
ਕੋਟ ਤੇ ਨਾ ਧੋਵੇ ਕੋਈ।
ਡੈਡੀ, ਸਹੁਰੇ ਜਾ ਕੇ ਆਇਆ ਹੈਂ? ਸਹੁਰਿਆਂ ਨੇ ਸੇਵਾ ਜ਼ਿਆਦਾ ਹੀ ਕਰਤੀ ਮੈਨੂੰ ਲੱਗਦਾ।
ਭੈਣ ਚੋਦਾ ਰੁਕ ਰੁਕ ਜੀ ਕੇ ਪੈਗ ਲਿਆ ਰਿਹਾ ਵੀ ਤੂੰ ਇਕੱਠੀ ਰੱਖ ਦੇ ਬੋਤਲ ਸਾਲਾ।
ਅੱਛਾ।
ਕਦੇ ਕਦੇ ਗਿੰਦੀ ਨੇ ਰੱਖੀ ਆ, ਕਦੇ ਕਿਸੇ ਨੇ ਰੱਖੀ।
ਕੌਣ ਆ?
ਉਹ ਕਿਹੜਾ ਰੱਖਦਾ ਕੁੱਲਾ ਮਾਮਾ, ਜਦੋਂ ਅਗਲੇ ਨੇ ਪੀਣੀ ਨਹੀਂ, ਕਿਸੇ ਨੂੰ ਦੇਣੀ ਨਹੀਂ।
ਫਿਰ ਕਿੰਨੇ ਪੈਗ ਲਾਏ?
ਜਿਹਨੇ ਪੀਣੀ ਹੈ।
ਹੈਂ?
ਬੇਕਾਰ ਦੀ ਦਾਰੂ ਜੀ ਸਾਲੀ ਨਾਨੀ ਦਾ ਹੀ ਰਾਤ।
ਅੱਛਾ।
ਗਿੰਦੀ ਹਜੇ ਆਇਆ ਹੀ।